ਹਾਂਜੀ, ਇਹ ਬੜਾ ਕਮਾਲ ਦਾ ਆਯੋਜਨ ਹੈ ਜੀ, ਬਹੁਤ ਸਾਲਾਂ ਤੋਂ ਹੋ ਰਿਹਾ। ਕਿਸੇ ਜ਼ਮਾਨੇ 'ਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਾਬਾ ਹਾਜੀ ਰਤਨ ਦੀ ਦਰਗਾਹ ਤੇ ਬਠਿੰਡੇ ਮੇਲਾ ਲੱਗਦਾ ਹੁੰਦਾ ਸੀ ਵੱਡਾ। ਉਸ ਤੋਂ ਬਾਅਦ ਡੀਸੀ ਸੁਖਪਾਲ ਸਿੰਘ ਗਿੱਲ ਹੋਣਾਂ ਨੇ ਸ਼ੁਰੂ ਕੀਤਾ ਸੀ ਬਠਿੰਡੇ ਕਿਲ੍ਹੇ 'ਚ ਹਾਜੀ ਰਤਨ ਮੇਲਾ ਹੀ ਲਾਉਣਾ। ਫਿਰ ਥੋੜ੍ਹਾ ਗੈਪ ਆ ਗਿਆ, ਫਿਰ ਐਸਐਸਪੀ ਕਪਿਲ ਦੇਵ, ਕੇ ਪੀ ਸਿਨਹਾ, ਹੁਣ ਉਹ ਚੀਫ ਸੈਕਟਰੀ ਹੈ, ਇਹ ਡੀਸੀ ਹੁੰਦੇ ਸੀ ਬਠਿੰਡੇ ਪਹਿਲਾਂ। ਇਹਨਾਂ ਨੇ ਮਿਲ ਕੇ ਇੱਕ ਉਪਰਾਲਾ ਕੀਤਾ ਕਿ ਮੇਲੇ ਨੂੰ ਰਿਵਾਈਵ ਕਰੀਏ, ਵਿਰਾਸਤੀ ਮੇਲੇ ਦੇ ਨਾਮ ਤੇ ਲੱਗਣ ਲੱਗਿਆ। ਬਹੁਤ ਸੋਹਣਾ ਇਹਦੇ 'ਚ ਆਯੋਜਨ ਹੈ, ਜਿਹਦੇ 'ਚ ਬਹੁਤ ਸਾਡੇ ਫੋਕ ਆਰਟਸ, ਸਾਰੇ ਤਰ੍ਹਾਂ ਦੇ ਫੋਕ ਆਰਟਸ, ਗਾਇਕੀ, ਪਰਫਾਰਮੈਂਸ ਆਰਟ ਹੈ, ਨਾਚ ਗਾਣੇ ਆ ਜਿੰਨੇ, ਜਾਂ ਵਿਜ਼ੂਅਲ ਆਰਟਸ, ਉਹ ਸਾਰਾ ਮਿਕਸ ਕਰਕੇ ਇਸ ਮੇਲੇ 'ਚ ਪ੍ਰੈਜ਼ੈਂਟ ਕਰਦੇ ਆ। ਇਸ ਵਾਰੀ ਦੀ ਵਿਲੱਖਣਤਾ ਇਹ ਹੈ ਕਿ ਲਲਿਤ ਕਲਾ ਅਕਾਦਮੀ ਪੰਜਾਬ ਨੇ ਇੱਥੇ ਤਿੰਨ ਰੋਜ਼ਾ ਇੱਕ ਚਿੱਤਰਕਲਾ ਵਰਕਸ਼ਾਪ ਦਾ ਵੀ ਆਯੋਜਨ ਕੀਤਾ। ਤੇ ਇਸ ਵਾਰੀ ਜਿਹੜੀ ਇਹ ਵਰਕਸ਼ਾਪ ਹੈ, ਇਹ ਗਦਰੀ ਬਾਬਿਆਂ ਨੂੰ, ਸਾਡੇ ਆਜ਼ਾਦੀ ਘੁਲਾਟੀਆਂ ਨੂੰ, ਉਹਨਾਂ ਨੂੰ ਸਮਰਪਿਤ ਹੈ ਸਾਰਿਆਂ ਨੂੰ। ਤੇ ਮੈਂ ਜਿਹੜੀ ਬਣਾਈ ਹੈ, ਗਦਰੀ ਗੁਲਾਬ ਕੌਰ ਬਣਾਈ ਹੈ। ਗਦਰੀ ਗੁਲਾਬ ਕੌਰ ਗਦਰੀਆਂ ਦੀ ਮਾਂ ਵੀ ਸੀ, ਭੈਣ ਵੀ ਸੀ। ਇੱਥੇ ਸਾਡੇ ਨੇੜੇ ਹੀ ਪਿੰਡ ਆ ਬਖਸ਼ੀ ਵਾਲਾ, ਉੱਥੋਂ ਦੀ ਸੀ ਬੀਬੀ। ਇਹਨੇ ਆਪਣੀ ਪੂਰੀ ਜ਼ਿੰਦਗੀ ਦੇਸ਼ ਦੇ ਨਾਮ ਕਰਤੀ, ਸੰਘਰਸ਼ ਦੇ ਨਾਮ ਕਰਤੀ। ਗਦਰ ਮੂਵਮੈਂਟ ਦੇ ਵਿੱਚ ਵੀ ਹਿੱਸਾ ਪਾਇਆ ਇਹਨੇ, ਬਾਅਦ ਚ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਵੀ ਯੋਗਦਾਨ ਦਿੱਤਾ। ਫਿਰ ਪੁਲਿਸ ਨੇ ਫੜ ਲਿਆ, ਦੋ ਸਾਲ ਅੰਦਰ ਰੱਖਿਆ, ਤਸੀਹੇ ਦਿੱਤੇ, ਉੱਥੇ ਇਹਨੂੰ ਟੀਬੀ ਹੋ ਗਈ, ਜਿਹਦੇ ਨਾਲ ਬਾਅਦ ਚ ਇਹ, ਮੈਂ ਕਹੂੰਗਾ, ਸ਼ਹੀਦ ਹੋ ਗਏ। ਕਿਉਂਕਿ ਜਦੋਂ ਕੋਈ ਜ਼ੁਲਮ ਸਹਿੰਦਾ ਹੋਇਆ ਮਰਦਾ, ਉਹਨੂੰ ਅਸੀਂ ਮੌਤ ਨਹੀਂ, ਸ਼ਹੀਦੀ ਕਹਿੰਦੇ ਆ। ਤਾਂ ਪੂਰੀ ਆਪਣੇ ਹਸਬੈਂਡ ਨੂੰ ਵੀ ਇਹਨਾਂ ਨੇ ਇਸ ਪਿੱਛੇ ਹੀ ਛੱਡਤਾ ਸੀ ਕਿ ਉਹ ਮੁਨਕਰ ਹੋ ਗਏ ਸੀ ਸੰਘਰਸ਼ ਤੋਂ ਪਹਿਲਾਂ ਕਹਿ ਕੇ। ਮਤਲਬ ਇਸ ਤਰ੍ਹਾਂ ਆਪਣਾ ਘਰ-ਬਾਰ ਤਿਆਗ ਕੇ ਆਪਣੀ ਪੂਰੀ ਜ਼ਿੰਦਗੀ ਦਾਅ ਤੇ ਲਾ ਕੇ ਜਿਉਣਾ, ਉਹ ਮੈਂ ਇਸ 'ਚ ਦਿਖਾਇਆ ਪੂਰਾ। ਇਹ ਜਦੋਂ ਸ਼ਿਪ ਤੇ ਆਏ ਬਾਹਰੋਂ, ਭਾਸ਼ਣ ਦਿੰਦੇ ਸੀਗੇ, ਚਰਖਾ ਕੱਤਦੇ ਸੀ ਬਾਰ 'ਚ ਬਹਿ ਕੇ। ਲਾਹੌਰ ਰਹੇ ਇਹ, ਜਲੰਧਰ, ਕਪੂਰਥਲੇ, ਹੁਸ਼ਿਆਰਪੁਰ। ਇਹ ਆਹ ਨਾ ਪੂਣੀਆਂ ਦੇ ਵਿੱਚ ਮੈਂ ਪਿਸਤੌਲ ਲੁਕਿਆ ਦਿਖਾਇਆ, ਜਿੱਧਰ ਅਖਬਾਰ ਪਿਆ, ਇਹ ਵੰਡਦੇ ਗਦਰੀਆਂ ਨੂੰ, ਹਥਿਆਰ ਸਪਲਾਈ ਕਰਦੇ। ਤੇ ਮਤਲਬ ਕੁੱਲ ਮਿਲਾ ਕੇ ਬਹੁਤ ਵੱਡਾ ਯੋਗਦਾਨ ਰਿਹਾ ਇਹਨਾਂ ਦਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਲਾਸਟ ਦਿਨ ਹੈਗਾ, ਕਿਵੇਂ ਦਾ ਰਿਹਾ ਦੋ ਦਿਨ ਦਾ ਜਿਹੜਾ ਮੇਲਾ ਲੱਗਿਆ ਗਾ ਤੇ ਦਰਸ਼ਕਾਂ ਨੇ ਕਿਵੇਂ ਦਾ ਜਿਹੜਾ ਹੈਗਾ ਆਨੰਦ ਮਹਿਸੂਸ ਕੀਤਾ?
ਦਰਸ਼ਕਾਂ 'ਚ ਬਹੁਤ ਉਤਸ਼ਾਹ ਹੈ ਜੀ। ਐ ਲਾਓ ਵੀ ਅੱਜ ਸੰਡੇ ਹੋਣ ਕਰਕੇ ਪਹਿਲੇ ਦੋ ਦਿਨ ਥੋੜਾ ਘੱਟ ਰਹੀ ਜਿਹੜੀ ਫੁੱਟਫਾਲ ਹੈ। ਅੱਜ ਐਤਵਾਰ ਹੋਣ ਕਰਕੇ ਹੁਣ ਪੂਰੇ ਸ਼ਹਿਰ ਵਾਸੀ ਖੁੱਲ੍ਹ ਕੇ ਬਾਹਰ ਆ ਰਹੇ ਹੈ, ਵਿਚਰ ਰਹੇ ਹੈ ਮੇਲੇ 'ਚ, ਵਿਰਾਸਤੀ ਖਾਣਿਆਂ ਦਾ ਲੁਤਫ ਉਠਾ ਰਹੇ ਹੈ। ਹਾਂਜੀ।
ਪ੍ਰਬੰਧਕਾਂ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਰਿਹਾ?
ਪ੍ਰਬੰਧ ਚੰਗਾ ਸੀ ਜੀ।
ਸੁਨੇਹਾ ਦੇਣਾ ਚਾਹੁੰਦੇ ਇਸ ਤਰ੍ਹਾਂ ਦੇ ਮੇਲੇ ਜਿਹੜੇ ਹੈਗੇ ਆ, ਵਧੀਆ ਤਰੀਕੇ ਨਾਲ ਸਾਡੇ ਸੱਭਿਆਚਾਰ ਦੀ ਸੰਭਾਲ ਕਰਦੇ ਆ, ਸਾਡਾ ਅਨਮੋਲ ਖਜ਼ਾਨਾ ਬੜਾ ਕੀਮਤੀ ਸੰਭਾਲ ਕੇ ਰੱਖਿਆ ਹੋਇਆ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ। ਬਸ ਇਹੀ ਹੈ, ਇੱਕ ਤਾਂ ਸੱਭਿਆਚਾਰ ਦਾ ਪੱਖ ਸਾਡੇ ਵਿਰਾਸਤੀ ਵੇਸ਼ਭੂਸ਼ਾ, ਸਾਡਾ ਪਹਿਰਾਵਾ, ਸਾਡਾ ਖਾਣ ਪਾਣ ਹੁੰਦਾ, ਪਰ ਸੱਭਿਆਚਾਰ ਦਾ ਅਰਥ ਸੱਭਿਅਕ ਢੰਗ ਨਾਲ ਵਿਹਾਰ ਕਰਨਾ ਵੀ ਹੁੰਦਾ, ਜਿਸ ਤੋਂ ਅਸੀਂ ਥੋੜ੍ਹਾ ਦੂਰ ਹੁੰਦੇ ਜਾ ਰਹੇ ਹਾਂ। ਸੋ ਸਾਨੂੰ ਇਹ ਜ਼ਰੂਰਤ ਹੈ ਕਿ ਆਪਾਂ ਸੱਭਿਅਕ ਢੰਗ ਨਾਲ ਵਿਹਾਰ ਆਚਾਰ ਵੀ ਸ਼ੁਰੂ ਕਰੀਏ। ਸ਼ੁਕਰੀਆ ਜੀ।
ਬਹੁਤ ਵੈਸੇ ਤਾਂ ਦੇਖੋ, ਸਾਡੇ ਜੋ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ ਨੇ, ਉਹ ਸਾਰੇ ਕਲਾ ਪ੍ਰੇਮੀਆਂ ਨੂੰ ਹੀ ਹਰ ਇੱਕ ਪੱਧਰ ਤੇ ਮੌਕਾ ਦਿੰਦੇ ਨੇ। ਇਸ ਵਾਰ ਜੋ ਅਸੀਂ ਲਾਈਵ ਚਿੱਤਰਕਲਾ ਪ੍ਰਦਰਸ਼ਨੀ ਹੈ, ਜਿਹਦੇ ਵਿੱਚ ਪੰਜਾਬ ਦੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਤੋਂ ਦੋ ਦੋ ਚਿੱਤਰਕਾਰ ਆ ਕੇ ਉਹਨਾਂ ਨੇ ਆਪਣੀਆਂ ਪੇਂਟਿੰਗਸ ਵੀ ਇੱਥੇ ਰੱਖੀਆਂ, ਪਲੱਸ ਇੱਥੇ ਲਾਈਵ ਸਾਰਾ ਉਹਨਾਂ ਦਾ ਜਿਹੜਾ ਹੈਗਾ ਉਹ ਆਰਟ ਬਣਾ ਰਹੇ ਨੇ ਔਰ ਸਾਰਾ ਸੁਤੰਤਰਤਾ ਸੰਗਰਾਮੀਆਂ ਜਾਂ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦਾ ਹੋਇਆ ਜਿਹੜਾ ਇਹ ਚਿੱਤਰਕਲਾ ਹੈ, ਉਹ ਲੋਕ ਵੇਖ ਕੇ ਅਸ਼ਸ਼ ਕਰ ਉੱਠੇ ਨੇ। ਔਰ ਬਹੁਤ ਜ਼ਿਆਦਾ ਜੋ ਚਿੱਤਰਕਲਾ ਦੇ ਵਿੱਚ ਵੀ ਅੱਗੇ ਥੋੜਾ ਪੰਜਾਬ ਦੇ ਲੋਕਾਂ ਦਾ ਇੰਟਰਸਟ ਘਟਦਾ ਜਾਂਦਾ ਸੀ, ਪਰ ਹੁਣ ਅਸੀਂ ਸਾਰੇ ਪੁਰਾਣੇ ਸੱਭਿਆਚਾਰ ਬੰਨੀ, ਆਪਣੇ ਪੁਰਾਣੇ ਲੋਕ ਰੰਗਾਂ ਬੰਨੀ ਮੁੜ ਚੱਲੇ ਆ ਤੇ ਸਾਨੂੰ ਆਪਣੇ ਬੱਚੇ ਵੀ ਜੋ ਹੈ ਉਹ ਉਹ ਵੀ ਉਸ ਕਲਾ ਦੇ ਵਿੱਚ ਇੰਟਰਸਟਡ ਨੇ, ਉਤਸ਼ਾਹਿਤ ਹੋ ਰਹੇ ਨੇ। Thank you ਜੀ।
ਦੋ ਹਜ਼ਾਰ ਤਿੰਨ 'ਚ ਇਹ ਮੇਲਾ ਸ਼ੁਰੂ ਹੋਇਆ ਸੀ ਤਾਂ ਆਪਣੇ ਇੱਕ ਛੋਟੇ ਜਿਹੇ ਆਕਾਰ ਤੋਂ ਸਾਡੇ ਨਿੱਜੀ ਉਪਰਾਲਿਆਂ ਨਾਲ ਸ਼ੁਰੂ ਹੋਇਆ ਸੀ, ਪਰ ਹਰਵਿੰਦਰ ਸਿੰਘ ਖਾਲਸਾ ਜੀ ਅਤੇ ਪੂਰੀ ਟੀਮ ਦੇ ਉਦਮਾਂ ਸਦਕਾ ਅੱਜ ਇਹ ਮੇਲਾ ਆਪਣੀ ਅਠਾਰ੍ਹਵੀਂ ਪੈੜ ਛੱਡ ਰਿਹਾ ਹੈ। ਤਾਂ ਇੱਥੇ ਜਿੱਥੇ ਇਸ ਮੇਲੇ ਦਾ ਸਾਰੇ ਸ਼ਹਿਰ ਨੂੰ ਇੰਤਜ਼ਾਰ ਹੁੰਦਾ ਹੈ, ਸਾਰੇ ਇਲਾਕੇ ਨੂੰ ਇੰਤਜ਼ਾਰ ਹੁੰਦਾ, ਉੱਥੇ ਸਾਨੂੰ ਆਰਟਿਸਟਾਂ ਨੂੰ ਵੀ ਬਹੁਤ ਉਡੀਕ ਰਹਿੰਦੀ ਹੈ ਕਿ ਇਹ ਮੇਲਾ ਆਵੇ ਤੇ ਅਸੀਂ ਆਪਣੇ ਮਨ ਦੇ ਜਿਹੜੇ ਭਾਵ ਹੈ ਉਹ ਪ੍ਰਗਟ ਕਰੀਏ। ਤਾਂ ਇਹ ਮੇਲਾ ਬਹੁਤ ਵਧੀਆ ਆਪਣੀ ਰਵਾਇਤ ਨਾਲ ਜਿਹੜਾ ਚੱਲ ਰਿਹਾ।
ਕਿਵੇਂ ਦੇਖਦੇ ਹੋ ਅਠਾਰ੍ਹਵਾਂ ਵਿਰਾਸਤ ਮੇਲਾ ਜਿਹੜਾ ਅੱਜ ਲੱਗ ਚੁੱਕਿਆ ਹੈਗਾ? ਪਿਛਲੇ ਮੇਲਿਆਂ ਨਾਲੋਂ ਵੱਖਰਾ ਕੁਝ ਦੇਖਣ ਨੂੰ ਮਿਲਦਾ, ਵਿਰਾਸਤ ਪਿੰਡ ਦੀ ਨੁਹਾਰ ਬਦਲੀ ਪਈ ਹੈ, ਤੁਹਾਡੀ ਜਿਹੜੀ ਪੇਂਟਿੰਗ ਚੱਲ ਰਹੀ ਹੈਗੀ ਤਾਂ ਸਭ ਕੁਝ ਬਦਲਿਆ ਬਦਲਿਆ ਲੱਗ ਰਿਹਾ ਹੈ। ਕਿਵੇਂ ਦੇਖਦੇ ਹੋ, ਪਹਿਲਾਂ ਵਾਲੇ ਮੇਲਿਆਂ ਨਾਲੋਂ ਵੱਖਰਾ ਕੁਝ ਦਰਸ਼ਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਗੱਲ ਇਹ ਹੈ ਕਿ ਜੇ ਤੁਹਾਡੇ ਕੰਮ ਦੇ ਵਿੱਚ ਕੋਈ ਸੁਧਾਰ ਹੋਊਗਾ, ਕੋਈ ਚੇਂਜ ਆਊਗੀ, ਲੋਕ ਤਾਂ ਹੀ ਜੁੜੇ ਰਹਿ ਸਕਣਗੇ। ਇਸ ਵਾਰੀ ਜਿਹੜਾ ਪਿੰਡ ਹੈ ਉਹਦੀ ਪੂਰੀ ਨੁਹਾਰ ਬਦਲੀ ਗਈ ਹੈ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਕੰਮ ਹੋਣ ਵਾਲੇ ਸੀ ਉਹ ਕੀਤੇ ਗਏ ਹੈ। ਤਾਂ ਇਸ ਕਰਕੇ ਇਹ ਮੇਲੇ 'ਚ ਇਹ ਜਿਹੜੀ ਵਰਕਸ਼ਾਪ ਹੈ, ਐਡੀ ਵੱਡੀ ਵਰਕਸ਼ਾਪ ਇੱਕ ਵਾਰੀ ਪਹਿਲਾਂ ਹੋਈ ਸੀ, ਉਸ ਤੋਂ ਬਾਅਦ ਅੱਜ ਇਹ ਜਿਹੜੀ ਵਰਕਸ਼ਾਪ ਲੱਗ ਰਹੀ ਹੈ, ਤਾਂ ਇਸ ਦਾ ਵੀ ਸਾਰੇ ਦੋਸਤਾਂ ਨੂੰ, ਆਰਟਿਸਟਾਂ ਨੂੰ ਬੜਾ ਸ਼ੌਂਕ ਹੈ, ਬੜਾ ਚਾਅ ਹੈ ਤੇ ਬੜੇ ਉੱਦਮ ਨਾਲ ਸਾਰੇ ਕੰਮ ਕਰ ਰਹੇ ਹੈ।
ਤਿੰਨ ਦਿਨ ਮੇਲਾ ਲੱਗਣਾ ਸਰ, ਕੀ ਕਹਿਣਾ ਚਾਹੋਗੇ ਇਲਾਕੇ ਦੇ ਬਠਿੰਡੇ ਸ਼ਹਿਰੀ ਦਰਸ਼ਕਾਂ ਨੂੰ, ਕੀ ਕਹਿਣਾ ਚਾਹੋਗੇ?
ਮੈਂ ਬਹਾਦਰ ਜੀ
ਹਮੇਸ਼ਾ ਹੀ ਉਡੀਕ।
ਰਹਿੰਦੀ ਹੈ।
ਮੈਂ ਤੁਹਾਡੇ ਰਾਹੀਂ, ਤੁਹਾਡੇ ਚੈਨਲ ਰਾਹੀਂ ਇਹ ਸਾਰੇ ਦਰਸ਼ਕਾਂ ਨੂੰ, ਸਾਰੇ ਬਠਿੰਡੇ ਜ਼ਿਲ੍ਹੇ ਦੇ ਬਾਸ਼ਿੰਦਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਹ ਮੇਲਾ ਤੁਹਾਡੇ ਵਾਸਤੇ ਹੈ, ਇਹ ਮੇਲਾ ਲੋਕਾਂ ਦਾ ਹੈ। ਜਦੋਂ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਮੇਲਾ ਬਣਨਾ ਹੈ। ਤਾਂ ਤੁਸੀਂ ਸਾਰੇ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚੋ, ਇਹਦੀਆਂ ਰੌਣਕਾਂ ਨੂੰ ਵਧਾਓ ਤੇ ਇਹਦੇ ਕਾਰਜਕ੍ਰਮ ਦੇ ਵਿੱਚ ਜਿੰਨੇ ਵੀ ਇੱਥੇ ਪ੍ਰੋਗਰਾਮ ਚੱਲ ਰਹੇ ਉਹਨਾਂ ਨੂੰ ਦੇਖੋ, ਆਨੰਦ ਮਾਣੋ ਤੇ ਮੇਲੇ ਦਾ ਹਿੱਸਾ ਬਣੋ। ਬਹੁਤ ਬਹੁਤ ਮਿਹਰਬਾਨੀ।
ਹਾਂਜੀ ਸਰ, ਅਠਾਰਵਾਂ ਵਿਰਾਸਤ ਮੇਲਾ ਚੱਲ ਰਿਹਾ, ਅੱਜ ਪਹਿਲਾ ਦਿਨ ਹੈ। ਉਧਰ ਵਿਰਾਸਤੀ ਜਲੂਸ ਵੀ ਚੱਲਿਆ, ਇੱਧਰ ਤੁਸੀਂ ਪੇਂਟਿੰਗ ਦੀ ਵਰਕਸ਼ਾਪ ਲਾਈ ਹੈ। ਕੀ ਕਹਿਣਾ ਚਾਹੋਗੇ, ਅਠਾਰਵਾਂ ਵਿਰਾਸਤ ਮੇਲਾ ਹੈ, ਕਿਵੇਂ ਦਾ ਉਤਸ਼ਾਹ ਹੈ ਤੇ ਇਹ ਕਿਵੇਂ ਦਾ ਮਾਹੌਲ ਬਣਿਆ ਹੋਇਆ ਹੈ?
ਦੇਖੋ, ਜਦੋਂ ਗੱਲ ਵਿਰਾਸਤ ਦੀ ਆ ਜਾਂਦੀ ਹੈ ਤਾਂ ਚਾਅ ਵੈਸੇ ਲੋਕਾਂ ਨੂੰ ਚੜ੍ਹ ਜਾਂਦਾ ਹੈ, ਕਿਉਂਕਿ ਲੋਕਾਂ ਨੂੰ ਕੁਛ ਨਾ ਕੁਛ ਵੇਖਣ ਨੂੰ, ਸਿੱਖਣ ਨੂੰ ਚਾਹੀਦਾ ਹੁੰਦਾ ਹੈਗਾ। ਸੋ ਵਿਰਾਸਤ ਮੇਲੇ ਦੇ ਵਿੱਚ ਇਹ ਸਾਰਾ ਕੁਛ ਲਗਭਗ ਮਿਲ ਜਾਂਦਾ ਹੈ, ਉਹਨਾਂ ਨੂੰ ਵੇਖਣ ਨੂੰ ਮਿਲਦਾ ਹੈ, ਨਵੇਂ ਪਕਵਾਨ ਵੀ ਮਿਲਦੇ ਆ। ਇਸ ਤੋਂ ਇਲਾਵਾ ਇੱਥੇ ਕਲਾ ਦਾ ਪ੍ਰਦਰਸ਼ਨ ਵੀ ਹੁੰਦਾ ਹੈ। ਇੱਥੇ ਅਸੀਂ ਹੁਣ ਇਹ ਵਰਕਸ਼ਾਪ ਲਾਈ ਹੋਈ ਹੈ, ਇਹਦੇ ਵਿੱਚ ਮੌਕੇ 'ਤੇ ਅਸੀਂ ਆਜ਼ਾਦੀ ਘੁਲਾਟੀਆਂ ਨਾਲ ਸੰਬੰਧਿਤ ਚਿੱਤਰ ਬਣਾਵਾਂਗੇ ਅਤੇ ਇਸ ਤੋਂ ਇਲਾਵਾ ਅਸੀਂ ਪੰਜਾਬੀ ਕਲਚਰ ਅਤੇ ਆਜ਼ਾਦੀ ਘੁਲਾਟੇ ਨਾਲ ਸੰਬੰਧਿਤ ਇੱਕ ਨਾਲ ਵਾਲੇ ਹਾਲ ਵਿੱਚ ਐਗਜ਼ੀਬਿਸ਼ਨ ਲਾਈ ਹੋਈ ਹੈ। ਉਹ ਵੀ ਸਾਡੇ ਪੰਜਾਬ ਦੇ ਬੜੇ ਸੁਪ੍ਰਸਿੱਧ ਸਾਰੇ ਆਰਟਿਸਟ ਆਏ ਹੋਏ ਨੇ ਉੱਥੇ। ਸੋ ਜਿਸ ਤਰ੍ਹਾਂ ਅਸੀਂ ਮੇਲੇ ਦੇ ਵਿੱਚ ਹੋਰ ਸਾਰੇ ਵੰਨਗੀਆਂ ਦੇਖਦੇ, ਉੱਥੇ ਕਲਾ ਨੂੰ ਵੀ ਅਸੀਂ ਨਾਲ ਨਾਲ ਇਹਨੂੰ ਪ੍ਰਮੋਟ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਮਾਲਵਾ
malwa malwa heritage ਅਤੇ ਸਿੱਧਾ malwa heritage ਤੇ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਤੇ ਭਾਰਤ ਪੰਜਾਬ ਸਰਕਾਰ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਇਸ ਵਾਰੀ ਪ੍ਰਬੰਧ ਵੀ ਬੜੇ ਵਧੀਆ ਪੁਖਤਾ ਪ੍ਰਬੰਧ ਕੀਤੇ ਗਏ ਹੈ। ਅ, ਆਪਣਾ ਵਿਰਾਸਤ ਪਿੰਡ ਦੀ ਵੀ ਨੁਹਾਰ ਬਦਲੀ ਹੋਈ ਹੈ। ਤੁਸੀਂ ਵੀ ਕੰਮ ਬੜੀ ਬਖੂਬੀ ਨਾਲ ਬਹੁਤ ਵਧੀਆ ਆਪਣੀ ਕਲਾ ਦਿਖਾ ਰਹੇ ਹੋ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂ, ਨੈਚੁਰਲੀ ਜੇ ਤਾਂ ਬਾਤ ਦੇਖੋ, ਜਦੋਂ ਕੋਈ ਚੰਗੇ ਕੰਮ ਹੁੰਦੇ ਆ ਤਾਂ ਸਾਰਿਆਂ ਨੂੰ ਚੰਗੇ ਲੱਗਦੇ ਹੀ ਆ। ਇਸ ਕਰਕੇ ਇਸ ਵਾਰ ਬਹੁਤ ਵਧੀਆ ਕੰਮ ਹੋ ਰਹੇ ਨੇ, ਅੱਗੇ ਨਾਲੋਂ ਵਧੀਆ, ਹੋਰ ਜ਼ਿਆਦਾ, ਹੋਰ ਵਧੀਆ, ਹੋਰ ਵਧੀਆ ਹੋ ਰਹੇ ਨੇ। ਸਮੇਂ ਨਾਲ ਬਦਲਾਅ ਆਉਂਦੇ ਰਹਿੰਦੇ ਆ। ਸੋ ਸਾਨੂੰ ਇਹ ਬਹੁਤ ਇੱਕ ਚੰਗੀ ਗੱਲ ਵਿਰਾਸਤ ਮੇਲੇ ਦੀ ਇਹੀ ਹੈ ਕਿ ਜਿਹੜੀ ਸਾਡੀ ਅੱਜ ਨਵੀਂ ਜਨਰੇਸ਼ਨ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਨਾਲ ਹੀ ਜੁੜ ਕੇ ਦੇਖ ਰਹੀ ਹੈ ਸਾਰਾ ਕੁਛ, ਇੱਥੇ ਅਸੀਂ ਉਹਨਾਂ ਨੂੰ ਸੱਚ ਵਿਖਾਵਾਂਗੇ ਸਾਰਾ ਕੁਛ, ਕਿਉਂਕਿ ਇੱਥੇ ਉਹ ਸੱਚ ਵੇਖੇਗੀ, ਕਲਾ ਨੂੰ ਵੇਖੇਗੀ, ਬ- ਹੋਰ ਵੰਨਗੀਆਂ ਨੂੰ ਦੇਖੇਗੀ, ਕਵੀਸ਼ਰੀ ਨੂੰ ਦੇਖੇਗੀ, ਢੱਡ ਸਾਰੰਗੀ ਨੂੰ ਵੇਖੇਗੀ, ਤਾਂ ਉਹ ਇੱਕ ਨਵਾਂ, ਇੱਕ ਵੱਖਰਾ ਰੂਪ ਹੋਏਗਾ। ਜਿੰਨਾ ਚਿਰ ਅਸੀਂ ਚੀਜ਼ਾਂ ਵਿਖਾਉਂਦੇ ਹੀ ਨਹੀਂ ਕਿਸੇ ਨੂੰ, ਨਵੀਂ ਜਨਰੇਸ਼ਨ ਨੂੰ ਦਿਖਾਵਾਂਗੇ ਨਹੀਂ, ਓਨਾ ਚਿਰ ਇਹ ਕਿਵੇਂ ਪਤਾ ਚੱਲੇਗਾ? ਬਹੁਤ ਨਵੇਂ ਨਵੇਂ ਵੰਨਗੀਆਂ ਆ ਰਹੀਆਂ ਨੇ, ਬਾਕੀ ਸਭ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਹੈ।
ਇਹ ਪੇਂਟਿੰਗ ਦੇ ਵਿੱਚ ਤੁਸੀਂ ਕੀ ਦਿਖਾ ਰਹੇ ਹੋ?
ਇਹ ਮੈਂ ਬਾਬਾ ਗੁਰਦਿੱਤ ਸਿੰਘ ਜੀ ਬਣਾਏ ਨੇ, ਜਿਹੜੇ ਕਾਮਾਗਾਟਾ ਮਾਰੂ ਜਹਾਜ਼ ਲੈ ਕੇ ਕੈਨੇਡਾ ਗਏ ਸੀ। ਉੱਨੀ ਸੌ ਚੌਦਾਂ ਦੀ ਗੱਲ ਹੈ ਇਹ। ਉਦੋਂ ਇਹਨਾਂ ਨੇ ਜਹਾਜ਼ ਮੁੱਲ ਲੈ, ਕਿਰਾਏ ਤੇ ਲੈ ਕੇ ਕੈਨੇਡਾ ਗਏ ਸੀ ਉਦੋਂ, ਕਿਉਂਕਿ ਕੈਨੇਡਾ ਔਰ ਭਾਰਤ ਵਿੱਚ ਦੋਨਾਂ ਥਾਵਾਂ ਤੇ ਇੰਗਲਿਸ਼ ਸਰਕਾਰ ਸੀ। ਸੋ ਉਹਨਾਂ ਨੇ ਇੱਥੋਂ ਵਾਪਸ ਕਰਤੇ ਸੀ ਕਾਮਾਗਾਟਾ ਜਹਾਜ਼ ਨੂੰ। ਇਸ ਕਰਕੇ ਇਹ ਮੈਂ ਉਸ ਸੀਨ ਦੇ ਉੱਤੇ ਕੋਸ਼ਿਸ਼ ਕਰ ਰਿਹਾ।